ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੁਸਹਿਰਾ ਜੀ। ਤਾਂ ਅੱਜ ਤੁਹਾਨੂੰ ਦੁਸਹਿਰੇ ਦੀਆਂ ਰੌਣਕਾਂ ਦਿਖਾਉਂਦੇ ਆ। ਤਾਂ ਅੱਜ ਮੈਂ ਵੀ ਆਪਣੇ ਸ਼ਹਿਰ ਰੋਪੜ ਦੇ ਵਿੱਚ ਪਹੁੰਚਿਆ ਹੋਇਆ ਸਾਡੇ ਜੱਗੇ ਵੀਰ ਨਾਲ ਦੇਖਣ। ਆ ਸਾਡਾ ਜੱਗਾ ਵੀਰ, ਤੁਹਾਨੂੰ ਦਿਖਾਉਂਦੇ ਆ। ਜੱਗਾ ਵੀਰ ਵੀ ਸਾਡਾ ਰੈਡੀ ਹੈ ਪੂਰਾ। ਜੱਗੇ ਦੀਆਂ ਚੱਲ ਰਹੀਆਂ ਤਿਆਰੀਆਂ ਦੁਸਹਿਰਾ ਦੇਖਣ ਲਈ। ਖਰਚਾ ਬਾਈ ਇਹਨੇ ਓ ਕਰਨਾ ਅੱਜ, ਜਿੰਨਾ ਵੀ ਖਰਚਾ ਅੱਜ ਇਹਨੇ ਓ ਕਰਨਾ। ਇਹਨੂੰ ਖੁਸ਼ੀ ਓ ਇੰਨੀ ਹੈ ਖਰਚੇ। ਹੈਂ?
ਕੁੜੀਏ, ਤੂੰ ਗੋਲਗੱਪੇ ਖਾ ਲਾ ਆਪਣੇ, ਵੱਧ ਨਾ ਕਹੀ, ਸਰਦਾ ਮਾਮਾ ਜੀ।
ਹਾਂਜੀ, ਅੱਜ ਇਹ ਵੀ ਚੱਲੀਆਂ ਕੁੜੀਆਂ ਦੁਸਹਿਰਾ ਦੇਖਣ। ਇਹ ਵੀ ਦੇਖਦੇ ਆ ਕਿੱਥੇ ਦੀਆਂ ਦੁਸਹਿਰਾ ਦੇਖਦੀਆਂ ਨੇ। ਠੀਕ ਹੈ।
ਓ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਚੱਲੇ ਆਂ ਦੁਸਹਿਰਾ ਦੇਖਣ। ਚਾਚਾ ਚੱਲਿਆ ਮੇਰਾ ਦੁਸਹਿਰਾ ਦਿਖਾਉਣ।
ਹਾਂ।
ਨਾਲ ਸਾਡੇ ਤਾਇਆ ਸਾਡਾ। ਤਾਇਆ ਜੀ।
ਆ ਬੋਲਿਓ ਮਾੜਾ ਜੀ।
ਇੱਧਰ ਤਾਇਆ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਤਾਇਆ ਸਤਿ ਸ੍ਰੀ ਅਕਾਲ ਬੁਲਾਊਗਾ।
ਬਾਈ, ਖਰਚਾ ਅੱਜ ਇਹਦਾ ਹੀ ਹੈ।
ਬਾਈ।
ਹਾਂ, ਪੈਸੇ ਦਾ, ਖਾਣ ਪੀਣ ਦਾ ਖਰਚਾ ਬਾਈ ਇਹਦਾ ਹੀ ਆ ਬੰਦੇ ਦਾ।
ਬਾਈ, ਤਾਏ ਵੱਲ ਤੇ ਸਾਨੂੰ ਪਾਰਟੀ ਇਨਵਾਈਟ। ਫੋਨ ਕਿੱਲਾ ਪੌਪਕੌਰਨ ਵਾਲੀ ਪਾਰਟੀ ਕਰਨੀ ਹੈ ਤਾਏ ਨੇ ਅੱਜ।
ਤੇ ਤਾਏ ਨੇ ਦੂਜੇ ਨੇ।
ਦਿਖਾਉਨੇ ਆ ਅੱਗੇ ਵੀ ਕਿਆ ਰੌਣਕ ਮੇਲਾ। ਅਸੀਂ ਚੱਲੇ ਆ ਰੋਪੜ ਦੇ ਗਿਆਨੀ ਜੈਲ ਸਿੰਘ ਨਗਰ।
ਅੱਜ ਉੱਥੇ ਬਾਈ ਦੁਸਹਿਰਾ।
ਰਾਮਲੀਲਾ ਵਾਲੀ ਸਾਈਡ ਵੀਰੇ ਭੀੜ ਬਹੁਤ ਹੀ, ਗੱਡੀ ਨਹੀਂ ਜਾਂਦੀ। ਫਿਰ ਅਸੀਂ ਬੰਦੇ ਜ਼ਿਆਦਾ ਸੀ।
ਤੁਰ ਕੇ ਚੱਲੀਏ।
ਤੁਰ ਕੇ ਜਾਣੇ ਵਾਲਾ ਸਾਡਾ ਕੀੜਾ ਹੈ ਨਹੀਂ ਸੀ। ਹੁਣ ਅਸੀਂ ਜਾਂਦੇ ਉੱਧਰ। ਗੱਡੀ ਪਾਰਕ ਕਰਤੀ ਗ੍ਰਾਮੀਣ ਬੈਂਕ ਕੋਲ। ਸੋਨੂ ਬਾਈ ਹੋ ਗਿਆ ਤੇਜ਼। ਇੱਧਰ ਜੱਗਾ ਜੀ।
ਚਾਚਾ ਸਾਡਾ ਅੱਗੇ ਅੱਗੇ, ਤਾਇਆ ਨਾਲ।
ਤਾਇਆ ਨਾਲ, ਕਮਾਂਡ ਵਾਲਾ ਬੰਦਾ ਸਾਡਾ ਮੂਹਰੇ ਜਾਂਦਾ।
ਕੈਸ਼ੀਅਰ, ਇਹ ਸਾਡਾ ਕੈਸ਼ੀਅਰ ਹੈ ਬਾਈ।
ਉਹਨੇ ਕਰਤਾ ਹੱਥ ਵੀ ਉੱਧਰ ਨੂੰ ਜਾਣਾ, ਫਿਰ ਉੱਧਰ ਨੂੰ ਹੀ ਜਾਣਾ।
ਦੇਖੋ ਬਾਈ, ਇਹ ਲੰਗਰ ਦੀ
ਬਾਈ, ਇੱਧਰ ਜੱਗੇ ਨੂੰ ਭੁੱਖ ਲੱਗ ਗਈ, ਕਹਿੰਦਾ ਲੰਗਰ ਖਾਣਾ ਕਿ ਕਿਆ ਕਰਨਾ?
ਜੱਗਾ ਕਹਿੰਦਾ ਆਪਣਾ ਉਰੇ ਖਾ ਲਓ, ਗਾਹਾਂ ਨੀ ਕੁਛ।
ਅੱਗੇ ਕੁਝ ਨਹੀਂ।
ਹਾਂ, ਅੱਗੇ ਕੁਝ ਨਹੀਂ ਹੈਗਾ।
ਬਾਅਦ ਚ ਦੇਖੀ ਜਾਓਗੇ।
ਹਾਂ।
ਖਿੱਲਾਂ ਜਿਹੀਆਂ ਖਾਂਦੇ ਫਿਰਨਗੇ।
ਇਹਨਾਂ ਨੂੰ ਖਿੱਲਾਂ ਹੀ ਖਿਲਾਉਣੀਆਂ ਬਾਈ ਅੱਜ, ਖਿੱਲ ਪਾਰਟੀ ਚੱਲਣੀ ਆ। ਉਹ ਬਾਈ, ਮੇਨ ਮਕਸਦ ਦਿਖ ਗਿਆ ਇਹਨਾਂ ਨੂੰ। ਉਹ ਸਾਹਮਣੇ ਕਹਿੰਦੇ ਥਾਲੀਆਂ 'ਚ ਚੱਲਦਾ ਕੰਮ ਹੈ ਮਨੇ ਬਾਈ।
ਹਾਂ।
ਥਾਲੀਆਂ 'ਚ ਚੱਲਦਾ ਕੰਮ।
ਦੇਖ ਕੇ ਆਏ ਆ ਚੀਜ਼।
ਦੇਖ ਕੇ ਆਏ ਆ। ਇਹ ਗੱਡੀ ਇਹਨਾਂ ਨੇ ਊਈਂ ਨਹੀਂ ਇੱਧਰਲੇ ਪਾਸੇ ਲਾਈ ਹੈਗੀ। ਸੋਨੂ ਬਾਈ।
ਹਾਂਜੀ।
ਥਾਲੀ ਪਲੇਟ।
ਹਾਂਜੀ, ਹਾਂ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਕੀ ਪਤਾ ਨਾ ਮੁੜ ਕੇ ਪੁੱਛਣਾ ਪਈ ਨਹੀਂ ਪੁੱਛਣਾ। ਕੀ ਪਤਾ ਸਾਨੂੰ ਤੁਰ ਕੇ ਹੀ ਜਾਣਾ ਪਵੇ।
ਹਾਂ। ਕਿਆ ਚੱਲ ਰਿਹਾ ਫਿਰ?
ਬਾਈ, ਚੱਲ ਰਹੀ ਹੈ।
ਰਮਾਇਣ ਚੱਲ ਹਲੇ ਚੱਲ ਰਿਹਾ ਕੰਮ।
ਰੌਣ ਵੀ ਚੜਾਇਆ ਹੋਇਆ।
ਡਾਕਟਰ ਮਨਜੀਤ ਜੀ, ਅਮਰਜੀਤ ਸਿੰਘ ਸੈਣੀ ਭੱਠੇ ਵਾਲੇ ਜੀ, ਡਾਕਟਰ ਮਨਜੀਤ ਜੀ, ਅਮਰਜੀਤ ਸਿੰਘ ਭੁੱਲਰ ਜੀ ਤੇ ਮੇਰੇ ਸਮੂਹ ਵੱਡੇ ਵੀਰ ਪੱਤਰਕਾਰ ਸਾਹਿਬਾਨ, ਵਿਜੇ ਸ਼ਰਮਾ ਜੀ, ਪੰਜਾਬ ਕੇਸਰੀ ਜਗਬਾਣੀ ਦੇ ਬਿਊਰੋ ਚੀਫ ਜਗਜੀਤ ਜੱਗੀ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਪਾਂਸਰ ਵਿਨੋਦ ਵਰਮਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪਣੇ ਸਾਡੇ ਰਜੇਸ਼ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਸਾਰੇ ਆਪਣੀ ਜਗ੍ਹਾ ਤੇ ਹੀ ਖੜੇ ਰਹਿਣ।
ਮੇਰੀ ਬੇਨਤੀ ਹੈ ਕਿ ਉਹਨਾਂ ਦੇ ਕੋਲ ਹਜੇ ਕੋਈ ਨਾ ਜਾਵੇ, ਕਿਉਂਕਿ ਉਹਦੇ ਵਿੱਚ ਬਹੁਤ ਸਾਰੇ ਪਟਾਕੇ ਲਗਾਏ ਹੋਏ ਨੇ। ਸਾਡੇ ਵਿਚਕਾਰ ਐਡਵੋਕੇਟ ਸਾਹਿਬ ਧੁੱਪੜ ਸਾਹਿਬ ਪਹੁੰਚ ਚੁੱਕੇ ਨੇ। ਇਸ ਕਲੱਬ ਵੱਲੋਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ। ਬੜੇ ਹੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਾਡੇ ਧੁੱਪੜ ਸਾਹਿਬ ਤੇ।